ਨਾ ਤੂੰ ਭਲਵਾਨੀ ਕਰਨ ਲੱਗਣਾ ਪ੍ਰੀਤੋ, ਮੈਨੂੰ ਕਹੀ ਜਾਂਦੀ ਆ ਹੱਟ ਕੌਡੀ ਹੱਟ ਕੌਡੀ, ਪੱਟ ਨੰਗੇ ਕਰ, ਪੱਟ ਨੰਗੇ ਕਰ। ਤੂੰ ਮੇਰੇ ਵੀ ਛਿੱਤਰ ਪਵਾਏਂਗੀ ਜਿੱਦਣ ਪਵਾਏ, ਠੀਕ ਆ? ਤੂੰ ਇਹ ਗੱਲ ਸੁਣ ਲਾ, ਤੂੰ ਕਰਦੀ ਆ ਬਕਵਾਸ ਜ਼ਿਆਦਾ। ਜਿੱਦਣ ਮੇਰੇ ਛਿੱਤਰ ਪਏ ਉਦਣ ਤੂੰ ਹੀ ਪਵਾਉਣੇ ਆ, ਤੇਰੀ ਵਜ੍ਹਾ ਨਾਲ ਹੀ ਮੇਰੇ ਛਿੱਤਰ ਪੈਣੇ ਆ। ਤੂੰ ਬਗਾਨੇ ਬੰਦਿਆਂ ਨੂੰ ਕੱਢਦੀ ਆ ਗਾਲਾਂ, ਫਿਰ ਕਹਿੰਦੀ ਆ ਲਿਆਉ ਭਾਂਤੇ ਨੂੰ। ਉਹ ਮੈਂ ਮੁੱਖ ਮੰਤਰੀ ਆ, ਕੋਈ ਖਾੜੇ 'ਚ ਨਹੀਂ ਮਿਹਨਤ ਲਾਉਂਦਾ, ਬਾਹੂਬਲੀ ਨਹੀਂ ਮੈਂ। ਵੀ ਮੈਂ ਕਦ ਬਗਾਨੇ ਬੰਦਿਆਂ ਨੂੰ ਗਾਲਾਂ ਕੱਢਦੀ ਐ? ਮੈਨੂੰ ਦੱਸ ਕਿੱਥੇ ਗਾਲਾਂ ਆਉਂਦੀਆਂ ਨੇ? ਮੈਂ ਡਾਕਟਰ ਨਹੀਂ ਹੋ ਕੇ ਗਾਲਾਂ ਕੱਢੂ ਲੋਕਾਂ ਨੂੰ? ਮੇਰੇ ਕੀ ਦਿਮਾਗ 'ਚ ਫਰਕ ਆ ਯਾਰ? ਹੋਰ ਹੀ ਗੱਲਾਂ ਕਰਦਾ ਤੂੰ ਵੀ ਭਾਂਤੇ, ਐਵੇਂ ਨਾ ਮੈਨੂੰ ਬਦਨਾਮ ਕਰ। ਮੇਰੇ ਦਿਮਾਗ 'ਚ ਥੋੜੀ ਫਰਕ ਆ ਜਾਂ ਮੈਂ ਹੈਲਾਂ ਵੀ ਗਾਲਾਂ ਕੱਢੂ ਲੋਕਾਂ ਨੂੰ? ਇੰਨੀ ਕੁ ਤਾਂ ਮੇਰੇ 'ਚ ਸਮਝ ਹੈਗੀ, ਐਵੇਂ ਨਹੀਂ ਕੱਢਦੀ ਮੈਂ ਗਾਲਾਂ, ਬਦਨਾਮ ਕਰਦਾ ਮੈਨੂੰ। ਨਹੀਂ ਸਿੰਮੋ, ਤੂੰ ਕੱਢਦੀ ਆਂ ਗਾਲਾਂ ਮੈਨੂੰ, ਦੋ ਬੰਦੇ ਅੱਗੇ ਘਰੇ ਲਾਂਬਾ ਦੇ ਗਏ, ਠੀਕ ਆ? ਗਾਲਾਂ ਦੇ ਗਏ ਮੈਨੂੰ, ਠੀਕ ਆ? ਹਾਂ ਵੀ ਥੋੜੀ ਤਾਂ ਗਾਲਾਂ ਕੱਢਦੀ ਆ, ਗਾਲਾਂ ਕੱਢਦੀ ਆ, ਮੈਨੂੰ ਗਾਲਾਂ ਦਿੰਦੇ ਆ ਨਾ ਮੈਨੂੰ, ਪਰ ਤੂੰ ਤਾਂ ਮੁੱਕਰ ਗਈ।